ਜਿਸ ਤਰ੍ਹਾਂ ਕਿ ਅੱਜ ਅ, ਮਜ਼ਦੂਰ ਦਿਵਸ ਹੈ ਤੇ ਅੱਜ ਆਟੋ ਯੂਨੀਅਨ ਵਰਕਸ਼ਾਪ 'ਚ ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ। ਕੌਮੀ ਝੰਡਾ ਫਹਿਰਾ ਕੇ ਤੇ ਇੱਥੇ ਮਜ਼ਦੂਰ ਦਿਹਾੜਾ ਮਨਾਇਆ ਗਿਆ। ਸਵੇਰੇ ਸਭ ਤੋਂ ਪਹਿਲਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਹ ਇੱਕ ਦੂਜੇ ਨੂੰ ਇਸ ਦਿਹਾੜੇ ਦੀ ਵਧਾਈ ਵੀ ਦਿੱਤੀ ਗਈ, ਮੂੰਹ ਵੀ ਮਿੱਠਾ ਕਰਾਇਆ ਗਿਆ। ਤੇ ਇਸ ਬਾਰੇ ਆਪਾਂ ਪ੍ਰਧਾਨ ਆਸ਼ੂ ਨਾਹਰ ਨਾਲ ਵੀ ਗੱਲਬਾਤ ਕਰਾਂਗੇ। ਤੇ ਹਾਂਜੀ ਸਰ, ਅੱਜ ਜਿਸ ਤਰ੍ਹਾਂ ਮਜ਼ਦੂਰ ਦਿਹਾੜਾ ਹੈ ਤੇ ਮਜ਼ਦੂਰ ਕਿਸੇ ਵੀ ਇਮਾਰਤ ਦੀ ਮਜ਼ਬੂਤੀ ਕਾਇਮ ਕਰਦਾ ਹੈ ਤੇ ਆਪਣੀ ਮਜ਼ਬੂਤੀ ਦੇ ਬਾਰੇ ਦੱਸਦੇ ਹੋਏ ਦੱਸੋ, ਅੱਜ ਦਿਹਾੜਾ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਗਿਆ?
ਜੀ। ਦੇਖੋ ਜੀ, ਜਿਹੜੇ ਸ਼ਿਕਾਗੋ ਦੇ ਸ਼ਹੀਦ ਸੀ, ਅੱਜ ਉਹਨਾਂ ਨੂੰ ਲਾਲ ਸਲਾਮ ਕੀਤਾ ਗਿਆ। ਸਾਡੇ ਮਾਣਯੋਗ ਰੀਜਨਲ ਕਮਿਸ਼ਨਰ ਸਾਹਿਬ ਆਏ ਨੇ, ਉਹਨਾਂ ਨੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਹੈ। ਉਹਨਾਂ ਦੀ ਹੀ ਅਧਿਅਕਸ਼ਤਾ ਦੇ ਵਿੱਚ ਅੱਜ ਮੁਲਾਜ਼ਮ ਏਕਤਾ ਦੇ ਨਾਅਰੇ ਲੱਗੇ ਨੇ। ਔਰ ਜਿਹੜਾ ਮਜ਼ਦੂਰ ਹੈ, ਮਜ਼ਦੂਰ ਦਾ ਕੰਮ ਹੈਗਾ ਵੀ ਆਪਣੇ ਸ਼ਹਿਰ ਨੂੰ ਸਵੱਛ ਰੱਖਣਾ, ਆਪਣੇ ਦੇਸ਼ ਨੂੰ ਸਵੱਛ ਰੱਖਣਾ, ਲੋਕਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਿਣਾ। ਚੌਵੀ ਆਵਰਸ ਮੁਲਾਜ਼ਮ ਸਾਡੇ ਜਿਹੜੇ ਆ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਨੇ।
ਚਾਹੇ ਕੋਈ ਇਮਾਰਤ ਹੋਵੇ, ਚਾਹੇ ਕੋਈ ਫੈਕਟਰੀ ਹੋਵੇ, ਚਾਹੇ ਕੋਈ ਵੱਡਾ ਕਾਰਖਾਨਾ ਹੋਵੇ ਜਾਂ ਫਿਰ ਆਪਾਂ ਆਪਣੀ ਵਰਕਸ਼ਾਪ ਦੀ ਗੱਲ ਕਰ ਲਈਏ, ਮਜ਼ਦੂਰ ਜਦ ਤੱਕ ਨਹੀਂ ਹੈ ਉਨੀ ਦੇਰ ਤੱਕ ਕੰਮ ਅ, ਮਜ਼ਬੂਤੀ ਨਾਲ ਨਹੀਂ ਹੁੰਦਾ, ਕੰਮ ਸਫਾਈ ਨਾਲ ਨਹੀਂ ਹੁੰਦਾ, ਕੰਮ ਮੁਕੰਮਲ ਨਹੀਂ ਹੁੰਦਾ। ਤੇ ਮਜ਼ਦੂਰਾਂ ਨੂੰ ਬਣਦਾ ਮਾਨ ਸਨਮਾਨ ਮਿ- ਮਿਲਣਾ ਚਾਹੀਦਾ।
ਦੇਖੋ ਜੀ, ਜਿਹੜੇ ਮਜ਼ਦੂਰ ਨੇ ਨਾ, ਮਜ਼ਦੂਰ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਸ਼ਹਿਰ ਦੀ ਰੀੜ੍ਹ ਦੀ ਹੱਡੀ ਨੇ। ਮਜ਼ਦੂਰਾਂ ਤੋਂ ਬਗੈਰ ਸ਼ਹਿਰ ਨਹੀਂ ਚੱਲ ਸਕਦਾ। ਮਜ਼ਦੂਰਾਂ ਨੂੰ ਇੱਜ਼ਤ ਮਾਨ ਦੇਣਾ ਚਾਹੀਦਾ ਵਾ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਉਹੀ ਮਜ਼ਦੂਰ ਹੀ ਦੇਸ਼ ਨੂੰ ਚਲਾ ਰਿਹਾ।
ਜੀ ਬਿਲਕੁਲ, ਮਜ਼ਦੂਰ ਦੇਸ਼ ਨੂੰ ਚਲਾ ਰਹੇ। ਤੇ ਮਜ਼ਦੂਰ ਦਿਵਸ ਜਿਹੜਾ ਅੱਜ ਮਨਾਇਆ ਗਿਆ, ਤੇ ਆਪਣੇ ਆਟੋ ਯੂਨੀਅਨ ਵਰਕਸ਼ਾਪ ਵੱਲੋਂ ਤੁਸੀਂ ਬਾਕੀ ਆਪਣੇ ਭਰਾਵਾਂ ਨਾਲ ਕੀ- ਕੀ ਉਪਰਾਲਾ ਲੈ ਕੇ ਚੱਲ ਰਹੇ ਹੋ?
ਦੇਖੋ ਜੀ, ਆਪਾਂ ਸਾਰੇ ਜਿਹੜੇ ਆਟੋ ਵਰਕਸ਼ਾਪ ਦੇ ਮੁਲਾਜ਼ਮ ਨੇ, ਉਹ ਹਮੇਸ਼ਾ ਹੀ ਇੱਕ ਪਰਿਵਾਰ ਦੀ ਤਰ੍ਹਾਂ ਰਹੇ ਨੇ। ਸਾਡੇ ਅਫਸਰ ਸਾਹਿਬਾਨ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਜਿਹੜੇ ਨੇ, ਉਹ ਬਹੁਤ ਅੱਛੇ ਕਮਿਸ਼ਨਰ ਨੇ, ਬੜੇ ਓਨਰ ਅਫਸਰ ਨੇ। ਹਮੇਸ਼ਾ ਹੀ ਮੁਲਾਜ਼ਮਾਂ ਨੂੰ ਆਪਣੇ ਪਿਆਰ ਕਰਦੇ ਨੇ, ਆਪਣੇ ਮੁਲਾਜ਼ਮਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ। ਜਿਸ ਤਰ੍ਹਾਂ ਕਿ ਸਾਡੇ ਅੱਜ ਮਾਣਯੋਗ ਐਡੀਸ਼ਨਲ ਕਮਿਸ਼ਨਰ ਸਾਹਿਬ ਆਏ, ਇਹਨਾਂ ਦਾ ਵੀ ਸੁਭਾਅ ਬਹੁਤ ਅੱਛਾ ਹੈ ਮੁਲਾਜ਼ਮਾਂ ਪ੍ਰਤੀ ਔਰ ਮੁਲਾਜ਼ਮਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ। ਅਸੀਂ ਵੀ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ, ਸਾਡੇ ਅਫਸਰ ਸਾਹਿਬਾਨਾਂ ਨੂੰ ਵੀ, ਜਿਹੜੇ ਆਟੋ ਵਰਕਸ਼ਾਪ ਦੇ ਸਮੂਹ ਮੁਲਾਜ਼ਮ ਨੇ, ਉਹ ਹਮੇਸ਼ਾ ਹੀ ਆਪਣੇ ਅਫਸਰਾਂ ਦੇ ਨਾਲ, ਸਾਹਿਬਾਨ ਦੇ ਨਾਲ ਮੋਢੇ ਨਾਲ ਮੋਢਾ, ਕੰਧੇ ਨਾਲ ਕੰਧਾ ਮਿਲਾ ਕੇ ਸ਼ਹਿਰ ਹਿੱਤ ਲਈ, ਲੋਕ ਹਿੱਤ ਲਈ ਖੜਾ ਹੈ।
ਜੀ, ਜਿਸ ਤਰ੍ਹਾਂ ਦੀ ਕਿ ਆਸ਼ੂ ਨਾਹਰ ਨੇ ਦੱਸਿਆ ਕਿ ਅ, ਮਜ਼ਦੂਰ ਦਿਵਸ ਜਿਹੜਾ ਹੈ ਬਹੁਤ ਹੀ ਖਾਸ ਦਿਵਸ ਹੁੰਦਾ ਹੈ ਤੇ ਇਸ ਦਿਹਾੜੇ ਦੇ ਵਿੱਚ ਕਰਦੇ ਹਨ, ਉਹਨਾਂ ਲਈ ਬਹੁਤ ਜ਼ਿਆਦਾ ਮਾਨ ਸਨਮਾਨ ਅ, ਦੇਣਾ ਚਾਹੀਦਾ, ਕਿਉਂਕਿ ਉਹ ਅ, ਜਿਹੜੇ ਮਜ਼ਬੂਤੀ ਹੈ ਕਿਸੇ ਵੀ ਇਮਾਰਤ ਦੀ ਹੋਵੇ, ਕਿਸੇ ਵੀ ਸੰਸਥਾ ਦੀ ਹੋਵੇ, ਉਹ ਮਜ਼ਦੂਰਾਂ ਨਾਲ ਵੀ ਹੁੰਦੀ ਹੈ। ਸਾਡਾ ਚੇਅਰਮੈਨ ਅ, ਰਾਜੂ ਜੀ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਰ, ਜਿਸ ਤਰ੍ਹਾਂ ਕਿ ਅੱਜ ਮਜ਼ਦੂਰ ਦਿਹਾੜਾ ਮਨਾਇਆ ਗਿਆ ਆਟੋ ਯੂਨੀਅਨ ਵਰਕਸ਼ਾਪ ਦੇ ਵਿੱਚ, ਤੇ ਕੀ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਮਜ਼ਦੂਰਾਂ ਦੀ ਮਿਹਨਤ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡੇ ਮਜ਼ਦੂਰ ਮਿਹਨਤ ਕ- ਅੱਗੇ ਵੀ ਕਰਨ ਦੇ ਨੇ, ਹੁਣ ਵੀ ਲਗਾਤਾਰ ਇਸ ਤਰ੍ਹਾਂ ਹੀ ਮਿਹਨਤ ਕਰਦੇ ਰਹਿਣਗੇ। ਸਾਡੇ ਕੇ ਮਾਨਯੋਗ ਕਮਿਸ਼ਨਰ ਸਾਹਿਬ, ਜੁਆਇੰਟ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਆ, ਸਰਕਾਰ ਅੱਗੇ ਬੇਨਤੀ ਆ ਕਿ ਜਿਹੜੇ ਮੁਲਾਜ਼ਮ ਝਾੜੂ ਦੀ ਆਪਣੇ ਤਰੀਕੇ ਨਾਲ ਕਰਨ ਦੇ ਆ, ਸੀਵਰੇਜ ਵਾਲੇ ਆਪਣੇ ਤਰੀਕੇ ਨਾਲ ਕਰਨ ਦੇ ਆ, ਤੇ ਸਾਡਾ ਲਿਫਟਿੰਗ ਦਾ ਕਹਿੰਦਾ ਅਸੀਂ ਆਪਣੇ ਲ- ਤਰੀਕੇ ਨਾਲ ਕਰਦੇ ਆ। ਅਸੀਂ ਇਸ ਤਰ੍ਹਾਂ ਹੀ ਸ਼ਹਿਰ ਵਾਸੀਆਂ ਦੀ, ਗੁਰੂ ਰਾਮਦਾਸ ਦੀ ਨਗਰੀ ਵਿੱਚ ਇਸ ਤਰ੍ਹਾਂ ਸੇਵਾ ਕਰਦੇ ਰਵਾਂਗੇ। ਅੱਜ ਬੜੀ ਖੁਸ਼ੀ ਵਾਲੇ ਦਿਨ ਹੈ ਕਿ ਮਜ਼ਦੂਰ ਡੇ। ਅੱਜ ਸਾਡੀ ਆਟੋ ਵਰਕਸ਼ਾਪ, ਸਾਡੇ ਆਸ਼ੂ ਪ੍ਰਧਾਨ ਜੀ, ਨਾਲ ਰਾਜ ਕਲਿਆਣ ਜੀ, ਬੜੀ ਹੁੰਮ ਹੁਮਾ ਕੇ ਅੱਜ ਝੰਡਾ ਚੜਾਇਆ ਵਾ। ਇਹਨਾਂ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਕਰਦਾ ਕਹਿੰਦਾ ਹੋਇਆ ਕਿ ਲੱਖ ਲੱਖ ਵਧਾਈ ਹੋਵੇ ਤੁਹਾਨੂੰ ਜੀ ਜਿਹੜੇ।
ਅੱਜ ਜਿਹੜਾ ਇੰਟਰਨੈਸ਼ਨਲ ਲੇਬਰ ਡੇ ਦੇ ਤਹਿਤ ਹੈਗਾ, ਨਗਰ ਨਿਗਮ ਦੇ ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਇਹ ਦਿਵਸ ਮਨਾਇਆ ਜਾ ਰਿਹਾ। ਸੋ ਇਸ ਦਿਵਸ ਦੇ ਉੱਤੇ ਜਿਹੜਾ ਹੈਗਾ ਸਾਡੇ ਜਿੰਨੇ ਵੀ ਵਰਕਰ ਨੇ, ਡਰਾਈਵਰ ਨੇ, ਸਫਾਈ ਸੇਵਕ ਨੇ, ਮੈਂ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸ਼ੁਭਕਾਮਨਾ ਦਿੰਦਾ ਤੇ ਆਸ ਕਰਦਾ ਕਿ ਉਹ ਜਿਹੜਾ ਇਸੇ ਹੀ ਮਿਹਨਤ ਤੇ ਜਜ਼ਬੇ ਨਾਲ ਨਗਰ ਨਿਗਮ ਤੇ ਸ਼ਹਿਰ ਦੀ ਸੇਵਾ ਕਰਦੇ ਰਹਿਣਗੇ। ਨਹੀਂ, ਮੈਂ ਮੇਰਾ ਇਹੀ ਮੈਸੇਜ ਹੈ, ਅਸੀਂ ਜਿਹੜਾ ਹੈਗਾ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਸਾਡੀ ਇੱਕ ਟੀਮ ਹੈ, ਕੋਈ ਵੀ ਸਾਥੀ ਸਾਡਾ ਕਿਸੇ ਵੀ ਰੂਪ ਦੇ ਵਿੱਚ ਨਗਰ ਨਿਗਮ ਦੀ ਸੇਵਾ ਕਰ ਰਿਹਾ, ਸਾਡੇ ਲਈ ਇੰਪੋਰਟੈਂਟ ਹੈ। ਅਸੀਂ ਹਮੇਸ਼ਾ ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਲਈ, ਇਹਨਾਂ ਦੇ ਮਸਲੇ ਸੁਲਝਾਉਣ ਲਈ ਹਮੇਸ਼ਾ ਅਸੀਂ ਜਿਹੜੇ ਕਮਿਟਡ ਰਹਿੰਦੇ ਹਾਂ ਤੇ ਇਹਨਾਂ ਨੂੰ ਕੋਈ ਵੀ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਏਗੀ।
ਠੀਕ ਹੈ ਜੀ।
ਮਜ਼ਦੂਰ ਦਿਵਸ ਦਾ ਜਿਹੜਾ ਕਿ ਅ, ਅ, ਦਿਹਾੜਾ ਮਨਾਉਂਦੇ ਹੋਏ, ਮਜ਼ਦੂਰਾਂ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਜੋ ਕਿ ਆਟੋ ਯੂਨੀਅਨ ਵਰਕਸ਼ਾਪ ਦੇ ਵਿੱਚ ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ, ਉਸ ਦੇ ਨਾਲ Live Bharat ਵੀ ਮਜ਼ਦੂਰਾਂ ਦੀ ਮਿਹਨਤ ਨੂੰ ਸਲਾਮ ਕਰਦਾ ਤੇ ਅੱਜ ਮਜ਼ਦੂਰ ਦਿਹਾੜੇ ਦੇ ਅ, ਅਵਸਰ ਤੇ ਮਜ਼ਦੂਰਾਂ ਦੀ ਮਿਹਨਤ ਨੂੰ ਸਲਾਮ ਕਰਦੇ ਹੋਏ ਲੈਂਦੇ ਵਿਦਾ। ਜੈ ਹਿੰਦ, ਜੈ ਭਾਰਤ।